ਮੁਲਾਜ਼ਮ ਹੀ ਜਿਹੜੇ ਜਿਹੜੇ ਧਰਨੇ ਦੇ ਉੱਤੇ ਬਹਿ ਗਏ ਤੇ ਆਮ ਜਨਤਾ ਦਾ ਜਿਹੜਾ ਕੀ ਹੋਊਗਾ, ਉਹਨਾਂ ਦੇ ਕੰਮ ਹੋਊਗੇ ਜਾਂ ਨਹੀਂ?
ਇੱਥੇ ਜ਼ਿਲ੍ਹਾ ਜਲੰਧਰ ਦੇ ਵਿੱਚ ਮੁੱਖ ਮੰਤਰੀ ਦੀ ਫੇਰੀ ਹੋ ਗਈ, ਰਾਜਪਾਲ ਦੀ ਫੇਰੀ ਹੋ ਗਈ, ਹੋਰ ਸੈਂਟਰ ਗਵਰਨਮੈਂਟ ਦੇ ਅਧਿਕਾਰੀਆਂ ਦੀ, ਨੇਤਾਵਾਂ ਦੀ ਫੇਰੀ ਹੋ ਜਾਂਦੀ ਆ।
ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਹਮਾਰੀ ਮੰਗੇ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਤੇ ਅਸੀਂ ਕਹਿੰਦੇ ਕਿ ਜਿੱਦਾਂ ਮੁਲਾਜ਼ਮਾਂ ਤੋਂ ਕੰਮ ਕਰਵਾਏ ਜਾਂਦੇ ਆ, ਉਦਾਂ ਹੀ ਮੁਲਾਜ਼ਮਾਂ ਦੇ ਕੰਮ ਵੀ ਹੋਣੇ ਚਾਹੀਦੇ।
ਤੇ ਸੋਸ਼ਲ ਮੀਡੀਆ ਤੇ ਬੜੇ ਐਕਟਿਵ ਆ, ਕਹਿੰਦੇ ਧਰਨੇ ਨਹੀਂ ਲੱਗੂਗੇ ਪੰਜਾਬ ਦੇ ਵਿੱਚ, ਬਦਲਾਵ ਲੈ ਕੇ ਆਵਾਂਗੇ।
Social media-
ਤੁਹਾਨੂੰ ਲੱਗਦਾ ਕਿ ਬਦਲਾਵ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ?
ਬਦਲਾਅ ਤਾਂ ਕੋਈ ਨਹੀਂ ਦੇਖਣ ਨੂੰ ਮਿਲ ਰਿਹਾ ਜੀ। ਸੋਸ਼ਲ ਮੀਡੀਆ ਤੇ ਤਾਂ ਬੜਾ ਕੁਝ ਹੋ ਰਿਹਾ, ਇਕੱਲਾ ਸੋਸ਼ਲ ਮੀਡੀਆ ਤੇ ਹੀ ਹੋ ਰਿਹਾ।
ਉਹਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਆ, ਜ਼ਿਲ੍ਹਾ ਪੱਧਰ ਤੇ ਹੀ ਹੱਲ ਹੋਣ ਵਾਲੀਆਂ ਆ, ਉਹ ਮੰਗਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰਾ ਨਾ ਕਰਨ ਕਰਕੇ ਅੱਜ ਦਾ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ।
ਸਾਡੀਆਂ ਕਾਫੀ ਪੁਰਾਣੀਆਂ ਮੰਗਾਂ ਪਈਆਂ ਨੇ ਇੱਥੇ, ਸਾਡੇ ਜ਼ਿਲ੍ਹੇ ਜ਼ਿਲ੍ਹੇ ਲੈਵਲ ਤੇ ਸਾਡੀਆਂ ਮੰਗਾਂ ਕਈ ਪੈਂਡਿੰਗ ਨੇ।
ਤੁਹਾਡੇ ਮੁਲਾਜ਼ਮ ਆ ਤੁਸੀਂ ਪੰਜਾਬ ਸਰਕਾਰ ਦੇ, ਤੁਹਾਡੀਆਂ ਮੰਗਾਂ ਹੀ ਨਹੀਂ ਪੂਰੀਆਂ ਹੋਣੀਆਂ ਤੇ ਆਮ ਜਨਤਾ ਜਿਹੜੀ ਕੰਮ ਕਰਾਉਣ ਆ ਰਹੀ ਹੈ, ਉਹਨਾਂ ਉਹਨਾਂ ਦਾ ਉਹਨਾਂ ਦਾ ਕੀ ਬਣੂਗਾ ਜੀ?
ਸਟਾਫ ਦੇ ਕੰਮ ਪਹਿਲ ਤੇ ਕਰੋ, ਪਹਿਲ ਤੇ ਕਰੋ, ਪਹਿਲ ਤੇ ਕਰੋ।
ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਦੇ ਸਰਕਾਰ ਦੇ ਦੌਰਾਨ ਜੋ ਮੁਲਾਜ਼ਮਾਂ ਦਾ ਮਾੜਾ ਹਾਲ ਹੋਇਆ।
ਮੁਲਾਜ਼ਮ ਏਕਤਾ ਜਿੰਦਾਬਾਦ,
ਪਹਿਲਾਂ ਅਸੀਂ ਦਰੀਆਂ ਤੇ ਬਹਿੰਦੇ ਹੁੰਦੇ ਸੀ, ਸਾਡਾ ਜਿਹੜਾ ਧਰਨੇ ਪ੍ਰਦਰਸ਼ਨ ਹੁੰਦੇ ਸੀ ਤੇ ਸਰਕਾਰ ਕਿਸੇ ਨਾ ਕਿਸੇ ਲੈਵਲ ਤੇ ਅਧਿਕਾਰੀ ਕਰਮਚਾਰੀਆਂ ਦੀ ਗੱਲ ਸੁਣ ਕੇ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰਦੇ ਹੁੰਦੇ ਸੀ।
ਦੋਸਤੋ, ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਧਰਨਿਆਂ ਦਾ ਸਿਲਸਿਲਾ ਜਿਹੜਾ ਜਾਰੀ ਆ, ਜਿਹੜੀ ਸਰਕਾਰ ਕਹਿੰਦੀ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਧਰਨੇ ਨਹੀਂ ਲੱਗੂਗੇ, ਲੋਕਾਂ ਦੇ ਮਸਲੇ ਹੱਲ ਹੋਊਗੇ, ਜਿਹੜੇ ਮੁਲਾਜ਼ਮਾਂ ਨੂੰ ਤਨਖਾਹਾਂ ਮਿਲੂਗੀਆਂ, ਉਹਨਾਂ ਨੇ ਮੰਗਾਂ ਜਿਹੜੀਆਂ ਮੰਨੀਆਂ ਜਾਊਗੀਆਂ, ਤੇ ਤੁਸੀਂ ਹੁਣ ਜਲੰਧਰ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਇੱਕ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ। ਜਿਹੜੀਆਂ ਬੀਬੀਆਂ ਭੈਣਾਂ ਵੀ ਇੱਥੇ ਬੈਠੀਆਂ ਹੋਈਆਂ ਤੇ ਮੁਲਾਜ਼ਮ ਵੀ ਜਿਹੜੇ ਇੱਥੇ ਬੈਠੇ ਹੋਏ ਆ, ਤੇ ਹੁਣ ਬੀਬੀਆਂ ਵੀ ਇੱਥੇ ਧਰਨੇ ਦੇ ਵਿੱਚ ਬੈਠੀਆਂ ਹੋਈਆਂ, ਇਹਨਾਂ ਨੂੰ ਜਾਣਾਂਗੇ ਕੀ ਹੈ ਕੀ ਮੰਗਾਂ ਸਾਰੀਆਂ ਇਹਨਾਂ ਦੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਹੋ ਗਿਆ ਅੱਜ ਤੁਹਾਨੂੰ ਧਰਨੇ ਦੇ ਵਿੱਚ ਬੈਠਣਾ ਪੈ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ?
ਸਾਡੀਆਂ ਕਾਫੀ ਪੁਰਾਣੀਆਂ ਮੰਗਾਂ ਪਈਆਂ ਨੇ ਇੱਥੇ, ਸਾਡੇ ਜ਼ਿਲ੍ਹੇ ਜ਼ਿਲ੍ਹੇ ਲੈਵਲ ਤੇ ਸਾਡੀਆਂ ਮੰਗਾਂ ਕਈ ਪੈਂਡਿੰਗ ਨੇ, ਜਿਵੇਂ ਕਿ ਸਾਡੇ ਜਿਹੜੇ ਪੀਅਨ ਹੈਗੇ ਉਹ ਪ੍ਰਮੋਸ਼ਨ ਲਈ ਬੈਠੇ, ਉਹਨਾਂ ਦੀਆਂ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ। ਫਿਰ ਸਾਡੀਆਂ ਜਿਹੜੀਆਂ ਆਪਸੀ ਕਲਾਸ ਥ੍ਰੀ ਦੀਆਂ ਪੋਸਟਾਂ, ਉਹ ਵੀ ਕਲਰਕਾਂ ਤੋਂ ਸੀਨੀਅਰ ਸਹਾਇਕ ਬਣਨੇ ਆ, ਉਹ ਵੀ ਹਜੇ ਪੈਂਡਿੰਗ ਪਏ ਨੇ, ਉਹ ਵੀ ਨਹੀਂ ਕੁਝ ਹੋ ਰਿਹਾ। ਸਾਡੀਆਂ ਸੀਨੀਅਰਿਟੀ ਲਿਸਟ ਬਣਨ ਵਾਲੀਆਂ ਪੈਂਡਿੰਗ ਆ, ਉਹ ਵੀ ਨਹੀਂ ਹੋ ਰਹੀਆਂ ਹੈਗੀਆਂ। ਸੁਪਰਡੈਂਟ ਗ੍ਰੇਡ ਟੂ ਦੀਆਂ ਪੋਸਟਾਂ ਸਾਡੀਆਂ ਆ, ਉਹ ਵੀ ਨਹੀਂ ਕਿਸੇ ਪਾਸੇ ਕੁਝ ਕਰ ਰਹੇ ਸੀ। ਉਹਦਾ ਕਰਕੇ ਅੱਜ ਹੜਤਾਲ ਤੇ ਬੈਠੇ ਆਂਗੇ। ਸਾਡੀਆਂ ਜ਼ਿਲ੍ਹੇ ਲੈਵਲ ਤੇ ਤਾਂ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਭੈਣ ਜੀ, ਸਰਕਾਰ ਤਾਂ ਕਹਿੰਦੀ ਸੀ ਕਿ ਮੰਗਾਂ ਪੂਰੀਆਂ ਕਰਾਂਗੇ, ਹਰੇਕ ਮੰਗ, ਧਰਨੇ ਨਹੀਂ ਲੱਗੂਗੇ ਪੰਜਾਬ ਦੇ ਵਿੱਚ।
ਪਰ ਹੁਣ ਕੀ ਕਰੀਏ, ਸਾਨੂੰ ਮਜਬੂਰੀ ਆ, ਅਸੀਂ ਕਰਨਾ ਮਜਬੂਰੀ ਕਰਕੇ ਇੱਥੇ ਬੈਠੇ ਆ। ਸਾਨੂੰ ਕੋਈ ਸ਼ੌਂਕ ਨਹੀਂ ਪਿਆ ਕਿ ਅਸੀਂ ਪਬਲਿਕ ਨੂੰ ਪਰੇਸ਼ਾਨ ਕਰੀਏ ਤੇ ਇੱਥੇ ਦਰੀਆਂ ਤੇ ਆ ਕੇ ਬੈਠੀਏ।
ਭਾਜੀ, ਕੀ ਮਾਮਲਾ ਕੀ ਅੱਜ ਜਿਹੜਾ ਤੁਹਾਨੂੰ ਪ੍ਰੋਟੈਸਟ ਤੇ ਬਹਿਣਾ ਪੈ ਰਿਹਾ, ਕੀ ਮਾਮਲਾ ਕੀ ਹੈ ਜੀ?
ਇਹ ਜੀ ਮਾਮਲਾ ਹੈਗਾ, ਜਿੰਨੇ ਵੀ ਸਾਡੇ ਡੀਸੀ ਆਫਿਸ ਜਲੰਧਰ ਦੇ ਮੁਲਾਜ਼ਮ ਆ, ਉਹਦੇ ਵਿੱਚ ਸਾਡੀਆਂ ਸਾਰੀਆਂ ਸਬ ਡਿਵੀਜ਼ਨਾਂ ਐਸਡੀਐਮ ਇੱਕ, ਐਸਡੀਐਮ ਦੋ, ਸਬ ਡਿਵੀਜ਼ਨ ਮੈਜਿਸਟ੍ਰੇਟ ਨਕੋਦਰ, ਸ਼ਾਹਕੋਟ, ਫਿਲੌਰ, ਆਦਮਪੁਰ, ਇਹਨਾਂ ਸਬ ਡਿਵੀਜ਼ਨਾਂ ਤੇ ਤੇ ਹੈੱਡਕੁਆਟਰ ਤੇ ਜਿੰਨੇ ਵੀ ਕਰਮਚਾਰੀ ਕੰਮ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਆ, ਜ਼ਿਲ੍ਹਾ ਪੱਧਰ ਤੇ ਹੀ ਹੱਲ ਹੋਣ ਵਾਲੀਆਂ ਆ। ਉਹ ਮੰਗਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰਾ ਨਾ ਕਰਨ ਕਰਕੇ ਅੱਜ ਦਾ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ। ਸਾਡੇ ਅਫਸਰਾਂ ਦੇ ਕੋਲ ਆਪਣੇ ਹੀ ਸਟਾਫ ਦੇ ਜਿਹੜੇ ਕੰਮ ਕਰਨ ਦਾ ਇਸ ਵੇਲੇ ਸਮਾਂ ਨਹੀਂ ਹੈਗਾ। ਅਸੀਂ ਨਹੀਂ ਕਹਿੰਦੇ ਕਿ ਅਫਸਰ ਜਿਹੜੇ ਆ ਉਹ ਮਤਲਬ ਹੰਡਰਡ ਪਰਸੈਂਟ ਗਲਤ ਹੈਗੇ ਨੇ। ਅਫਸਰਾਂ ਦੀ ਵੀ ਇਸ ਵੇਲੇ ਮਜਬੂਰੀ ਇਹ ਬਣੀ ਪਈ ਹੈ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਦੇ ਸਰਕਾਰ ਦੇ ਦੌਰਾਨ ਜੋ ਮੁਲਾਜ਼ਮਾਂ ਦਾ ਮਾੜਾ ਹਾਲ ਹੋਇਆ, ਉਹ ਪਹਿਲਾਂ ਕਦੀ ਨਹੀਂ ਹੋਇਆ। ਮੇਰੀ ਪੱਚੀ ਸਾਲ ਦੀ ਨੌਕਰੀ ਤੇ ਦੇਖਣ ਵਿੱਚ ਇਹ ਆਇਆ ਕਿ ਪਹਿਲਾਂ ਅਸੀਂ ਦਰੀਆਂ ਤੇ ਬਹਿੰਦੇ ਹੁੰਦੇ ਸੀ, ਸਾਡਾ ਜਿਹੜਾ ਧਰਨੇ ਪ੍ਰਦਰਸ਼ਨ ਹੁੰਦੇ ਸੀ ਤੇ ਸਰਕਾਰ ਕਿਸੇ ਨਾ ਕਿਸੇ ਲੈਵਲ ਤੇ ਅਧਿਕਾਰੀ ਕਰਮਚਾਰੀਆਂ ਦੀ ਗੱਲ ਸੁਣ ਕੇ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰਦੇ ਹੁੰਦੇ ਸੀ। ਲੇਕਿਨ ਇਸ ਸਰਕਾਰ ਨੇ ਅਧਿਕਾਰੀਆਂ ਦੇ ਵਿੱਚ ਵੀ ਇੱਕ ਦਿੱਖ ਬਣਾ ਦਿੱਤੀ ਹੋਈ ਹੈ ਕਿ ਕੋਈ ਗੱਲ ਨਹੀਂ, ਸਰਕਾਰ ਮੁਲਾਜ਼ਮ ਭੌਂਕਦੇ ਭੌਂਕੀ ਜਾਣ, ਇਹਨਾਂ ਨੇ ਬੈਠ ਕੇ ਉੱਠ ਜਾਣਾ ਹੁੰਦਾ ਆ ਤੇ ਅਸੀਂ ਇਹਨਾਂ ਦੇ ਕੰਮ ਨਹੀਂ ਕਰਨੇ। ਲੇਕਿਨ ਅਸੀਂ ਅੱਜ ਦੇ ਇਸ ਧਰਨੇ ਤੋਂ ਇੱਕ ਦੁਬਾਰਾ ਸ਼ੁਰੂਆਤ ਕੀਤੀ ਹੈ ਕਿ ਜਿਹੜੇ ਸਾਡੇ ਜ਼ਿਲ੍ਹਾ ਪੱਧਰੀ ਕੰਮ ਆ, ਸਰਕਾਰ ਨੇ ਸਾਨੂੰ ਡੀਏ ਨਹੀਂ ਦੇਣਾ, ਨਾ ਤੇ ਹਲੇ ਪੈਨਸ਼ਨ ਬਹਾਲੀ ਨਹੀਂ ਕਰਨੀ, ਉਹ ਸਾਡੇ ਸੂਬਾ ਪੱਧਰ ਤੇ ਆ। ਲੇਕਿਨ ਜਿਹੜੇ ਜ਼ਿਲ੍ਹਾ ਪੱਧਰ ਦੇ ਕੰਮ ਆ, ਜਿਸ ਤਰ੍ਹਾਂ ਕਿ ਸਾਡੇ ਸੁਪਰਡੈਂਟ ਗ੍ਰੇਡ ਟੂ ਦੀਆਂ ਪ੍ਰਮੋਸ਼ਨਾਂ ਆ, ਫਿਲੌਰ ਆ, ਨਕੋਦਰ ਆ, ਐਸਡੀਐਮ ਟੂ ਦੀਆਂ ਸੀਟਾਂ ਖਾਲੀ ਪਈਆਂ, ਇਹਨਾਂ ਤੇ ਬੰਦੇ ਤੈਨਾਤ ਨਹੀਂ ਕੀਤੇ ਜਾ ਰਹੇ। ਸਾਡੇ ਜਿਹੜੇ ਕਲਰਕ ਆ, ਉਹਨਾਂ ਨੂੰ ਸੀਨੀਅਰ ਸਹਾਇਕ ਪਦਉੰਨਤ ਨਹੀਂ ਕੀਤਾ ਜਾ ਰਿਹਾ। ਔਰ ਪਦਉੰਨਤੀ ਦੇ ਕਾਰਨ ਕੀ ਕਿ ਸਾਡੀਆਂ ਜਿਹੜੀਆਂ ਕਿਸੇ ਵੀ ਕਰਮਚਾਰੀ, ਚਾਹੇ ਉਹ ਦਰਜਾ ਤਿੰਨ ਆ, ਚਾਹੇ ਉਹ ਚਾਰ ਆ, ਗਰੁੱਪ ਬੀ ਆ, ਗਰੁੱਪ ਸੀ ਆ, ਗਰੁੱਪ ਡੀ ਆ, ਉਹਨਾਂ ਦੀਆਂ ਹਾਲੇ ਤੱਕਰ ਬਾਈ ਤੋਂ ਬਾਅਦ, ਦੋ ਹਜ਼ਾਰ ਬਾਈ ਤੋਂ ਬਾਅਦ ਸੀਨੀਅਰਤਾ ਸੂਚੀਆਂ ਹੀ ਜਾਰੀ ਨਹੀਂ ਹੁੰਦੀਆਂ ਜਿਹੜੀਆਂ ਹੋਈਆਂ, ਜਿਹੜੀਆਂ ਕਿ ਸਰਕਾਰੀ ਹਦਾਇਤਾਂ ਮੁਤਾਬਕ ਹਰ ਸਾਲ ਸੀਨੀਅਰਤਾ ਸੂਚੀ ਜਿਹੜੀ ਅਪਡੇਟ ਕਰਨੀ ਹੁੰਦੀ ਆ, ਉਹਦੇ ਉਹਦੇ ਮੁਤਾਬਕ ਹੀ ਰੋਸਟਰ ਰਜਿਸਟਰ ਅਪਡੇਟ ਹੋਣਾ ਹੁੰਦਾ ਕਿ ਆਪਣੇ ਜਿਹੜੇ ਆ ਬੰਦੇ ਉਸ ਸੀਨੀਅਰਤਾ ਸੂਚੀ ਔਰ ਰੋਸਟਰ ਦੇ ਮੁਤਾਬਕ ਆਪਣਾ ਸੀਨੀਅਰਤਾ ਕਮ ਮੈਰਿਟ ਦੇ ਰੋਸਟਰ ਦੇ ਆਧਾਰ ਤੇ ਜਿਹੜੇ ਆ ਬੰਦੇ ਅਗਲੀ ਸੀਟ ਤੇ ਪਦੋਨਤ ਹੋ ਜਾਣ। ਮੁਲਾਜ਼ਮ ਨੂੰ ਆਪਣੀ ਵੀਹ ਪੱਚੀ ਸਾਲ ਦੀ ਨੌਕਰੀ ਦੀ ਆਸ ਕੀ ਹੁੰਦੀ ਹੈ? ਇੱਕ ਪ੍ਰਮੋਸ਼ਨ। ਜਦ ਉਹੀ ਚੀਜ਼ਾਂ ਨਹੀਂ ਸਾਨੂੰ ਮਿਲਣੀਆਂ ਤੇ ਫਿਰ ਅਸੀਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਧਰਨੇ ਤੇ ਬੈਠਣ ਤੋਂ ਮਜਬੂਰ ਨਾ ਹੋਵਾਂਗੇ ਤਾਂ ਕੀ ਕਰਾਂਗੇ?
ਸਰ, ਤੁਹਾਡੇ ਮੁਲਾਜ਼ਮ ਆ ਤੁਸੀਂ ਪੰਜਾਬ ਸਰਕਾਰ ਦੇ, ਤੁਹਾਡੀਆਂ ਮੰਗਾਂ ਹੀ ਨਹੀਂ ਪੂਰੀਆਂ ਹੋਣੀਆਂ ਤੇ ਆਮ ਜਨਤਾ ਜਿਹੜੀ ਕੰਮ ਕਰਾਉਣ ਆ ਰਹੀ ਹੈ, ਉਹਨਾਂ ਉਹਨਾਂ ਦਾ ਉਹਨਾਂ ਦਾ ਕੀ ਬਣੂਗਾ ਜੀ?
ਇਹੀ ਮੈਂ ਬੇਨਤੀ ਕੀਤੀ ਕਿ ਇਸ ਵਿੱਚ ਇਸ ਸਮੇਂ ਜਿਹੜਾ ਅਧਿਕਾਰੀਆਂ ਦਾ ਵੀ ਅਸੀਂ ਪੂਰੇ ਤੌਰ ਤੇ ਦੋਸ਼ੀ ਨਹੀਂ ਠਹਿਰਾ ਸਕਦੇ, ਕਿਉਂਕਿ ਆਏ ਦਿਨ ਇੱਥੇ ਜ਼ਿਲ੍ਹਾ ਜਲੰਧਰ ਦੇ ਵਿੱਚ ਮੁੱਖ ਮੰਤਰੀ ਦੀ ਫੇਰੀ ਹੋ ਗਈ, ਰਾਜਪਾਲ ਦੀ ਫੇਰੀ ਹੋ ਗਈ, ਹੋਰ ਸੈਂਟਰ ਗਵਰਨਮੈਂਟ ਦੇ ਅਧਿਕਾਰੀਆਂ ਦੀ, ਨੇਤਾਵਾਂ ਦੀ ਫੇਰੀ ਹੋ ਜਾਂਦੀ ਆ। ਕੋਈ ਸੂਬਾ ਪੱਧਰ ਦੇ ਪ੍ਰੋਗਰਾਮ ਆ, ਇੱਥੇ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਕਰਾਉਣੇ ਆ ਜੀ, ਕੋਈ ਜ਼ਿਲ੍ਹਾ ਪੱਧਰੀ ਪ੍ਰੋਗਰਾਮਾਂ ਦੀ ਆ, ਯੁੱਧ ਨਸ਼ਿਆਂ ਵਿਰੁੱਧ ਆ। ਸਾਰੇ ਅਧਿਕਾਰੀ ਇਹਨਾਂ ਕੰਮਾਂ ਦੇ ਵਿੱਚ ਰੁੱਝੇ ਹੋਏ ਆ, ਉਲਝੇ ਹੋਏ ਆ। ਕੋਈ ਨਾ ਕੋਈ ਸ- ਸਰਕਾਰ ਦੇ ਇਦਾਂ ਦੇ ਆਰਡਰ ਆਏ ਰਹਿੰਦੇ ਵੀ ਆਹ ਕੰਮ ਹੁਣੇ ਕਰੋ, ਹੁਣੇ ਕਰੋ। ਤੇ ਅਸੀਂ ਕਹਿੰਦੇ ਕਿ ਜਿੱਦਾਂ ਮੁਲਾਜ਼ਮਾਂ ਤੋਂ ਕੰਮ ਕਰਵਾਏ ਜਾਂਦੇ ਆ, ਉਦਾਂ ਹੀ ਮੁਲਾਜ਼ਮਾਂ ਦੇ ਕੰਮ ਵੀ ਹੋਣੇ ਚਾਹੀਦੇ।
ਸਰ, ਪੰਜਾਬ ਸਰਕਾਰ ਸੋਸ਼ਲ ਮੀਡੀਆ ਤੇ ਬੜੀ ਐਕਟਿਵ ਆ, ਕਹਿੰਦੇ ਅਸੀਂ ਕੰਮ ਹੀ ਬੜੇ ਕਰਾ ਰਹੇ ਆ। ਤੁਹਾਨੂੰ ਲੱਗਦਾ ਕੰਮ ਹੋ ਰਿਹਾ ਪੰਜਾਬ ਦੇ ਵਿੱਚ ਕੋਈ?
ਪੰਜਾਬ 'ਚ ਸਾਨੂੰ ਤਾਂ ਨਜ਼ਰ ਨਹੀਂ ਆ ਰਿਹਾ ਫਿਲਹਾਲ, ਤਾਂ ਸਾਡੇ ਹੀ ਕੰਮ ਨਹੀਂ ਹੋ ਰਿਹਾ, ਅਸੀਂ ਤਾਂ ਉਹਦੇ ਬਾਰੇ ਬਾਤ ਦੱਸ ਸਕਦੇ ਹਾਂ।
ਤੇ ਸੋਸ਼ਲ ਮੀਡੀਆ ਤੇ ਬੜੇ ਐਕਟਿਵ ਆ, ਕਹਿੰਦੇ ਧਰਨੇ ਨਹੀਂ ਲੱਗੂਗੇ ਪੰਜਾਬ ਦੇ ਵਿੱਚ, ਬਦਲਾਵ ਲੈ ਕੇ ਆਵਾਂਗੇ।
Social media-
ਤੁਹਾਨੂੰ ਲੱਗਦਾ ਕਿ ਬਦਲਾਵ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ?
ਬਦਲਾਅ ਤਾਂ ਕੋਈ ਨਹੀਂ ਦੇਖਣ ਨੂੰ ਮਿਲ ਰਿਹਾ ਜੀ। ਸੋਸ਼ਲ ਮੀਡੀਆ ਤੇ ਤਾਂ ਬੜਾ ਕੁਝ ਹੋ ਰਿਹਾ, ਇਕੱਲਾ ਸੋਸ਼ਲ ਮੀਡੀਆ ਤੇ ਹੀ ਹੋ ਰਿਹਾ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਇਸ ਟਾਈਮ ਇਸ ਟਾਈਮ ਬਣੇ ਹੋਏ। ਮੁਲਾਜ਼ਮ ਹੀ ਜਿਹੜੇ ਜਿਹੜੇ ਧਰਨੇ ਦੇ ਉੱਤੇ ਬਹਿ ਗਏ ਤੇ ਆਮ ਜਨਤਾ ਦਾ ਜਿਹੜਾ ਕੀ ਹੋਊਗਾ, ਉਹਨਾਂ ਦੇ ਕੰਮ ਹੋਊਗੇ ਜਾਂ ਨਹੀਂ? ਕੈਮਰਾਮੈਨ ਮਿੰਕੂ ਅਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।